ਇੱਕ ਇੱਕ ਸਮੇਂ ਭਾਈ ਰਾਜਾ ਨਰ ਸੁਲਤਾਨ ਨੂੰ ਉਹਦੇ ਪਿਤਾ ਨੇ ਦਸੌਂਟਾ ਦਿੱਤਾ।
ਅੱਛਾ।
ਹੂੰ ਦਸੌਂਟਾ ਦਿੱਤਾ ਵਿਆ, ਉਹ ਢੋਲ ਬਾਦਸ਼ਾਹ ਦੇ ਜਾ ਕੇ ਰਹਿਣ ਲੱਗ ਗਿਆ ਨਰ ਸੁਲਤਾਨ।
ਠੀਕ ਆ।
ਜਦੋਂ ਉਹਦੇ ਕੋਲੇ ਆਪਦੀ ਭੈਣ ਕੋਲ ਆਉਣ ਲੱਗਿਆ ਵੀ ਐ ਕਹਿੰਦੀ ਵੀ ਭੈਣ ਬਣਾ ਲਈ ਉਹਨੇ ਆਪਦੀ, ਉਹਨੂੰ ਉਹਨੂੰ ਸ਼ੱਕ ਪੈ ਗਈ ਰਾਜੇ ਨੂੰ ਵੀ ਇਹ ਤਾਂ ਦੂਜੇ ਲੋਟ ਦਾ। ਕਹਿੰਦਾ ਭਾਈ ਕਿਹੜੇ ਹੁੰਦੇ ਆ ਇਹ ਇਹ ਜੇ ਉਹ ਕਹਿ- ਉਹ ਉਹ ਕਹਿੰਦਾ ਭਾਈ ਭਾਈ ਬਣ ਕੇ ਰਹਿ ਕੇ ਦਿਖਾਊਂਗਾ, ਤੇ ਉਹ ਕਹਿੰਦੀ ਮੈਂ ਭੈਣ ਬਣ ਕੇ ਰਹੂੰ। ਉਹਦੇ ਪਿੱਛੇ ਰਾਣੀ ਵੀ ਛੱਡ ਛੱਡਤੀ ਸਮਝ ਲਾ ਉਹਨੇ ਢੋਲ ਬਾਦਸ਼ਾਹ ਨੇ। ਤੇ ਜਦੋਂ ਆਇਆ ਭਾਈ ਉਹਨੇ ਹਥਿਆਰ ਦੇ ਤੇ ਨਾਲੇ ਘੋੜਾ ਦਿੱਤਾ ਆਪਦੇ ਕੋਲੋਂ, ਕਹਿੰਦੀ ਵੀ ਭਾਈ ਆਹ ਲੈ ਜਾ ਤੇ ਮੇਰੇ ਮੁੰਡੇ ਦੀ ਸ਼ੱਕ ਭਰ ਦੀ।
ਅੱਛਾ।
ਤੇ ਭਾਈ ਉਹਨੇ ਲੈ ਕੇ ਉਹ ਤੁਰ ਤੁਰ ਪਿਆ, ਤੁਰਿਆ ਆਉਂਦਾ ਮੰਜ਼ਲਾਂ ਮਾਰਦਾ। ਜਹਾਂ ਹੁਣ ਜਾਨੀ ਚੋਰ ਸ਼ੇਰ ਦਾ ਘੇਰਿਆ ਵੇ
ਅੱਛਾ।
ਦਰਖਤ ਤੇ, ਤੇ ਉਹ ਦੂਰੋਂ ਹੱਥ ਮਾਰੀ ਜਾਂਦਾ ਤੇਰੇ ਮੇਰੇ ਵਰਗਿਆਂ ਨੂੰ ਵੀ ਉਹ ਦੂਰ ਦੀ ਲੰਘ ਜੋ, ਸ਼ੇਰ ਖਾ ਜੂ, ਸ਼ੇਰ ਖਾ ਜੂ, ਸ਼ੇਰ ਖਾ ਜੂ। ਉਹ ਭਰਾਵਾ ਦੂਰ ਦੀ ਲੰਘ ਜਾ, ਉਹਨੇ ਭਰਾ ਆਖਿਆ। ਉਹ ਕਹਿੰਦਾ ਫਿਰ ਭਰਾ ਦਾ ਦਰਜਾ ਤਾਂ ਦੂਰ ਹੁੰਦਾ ਸੀ। ਉਹ ਪਹਿਲਾਂ ਤੋਂ ਤਕੜਾ ਇਸੇ ਕੰਮ 'ਚ, ਸ਼ੇਰਾਂ ਸ਼ੂਰਾਂ ਵੀ ਮਾਰਦਾ ਸੀ ਉਹ ਰਾਜਾ ਨਰ ਸੁਲਤਾਨ। ਉਹ ਕਹਿੰਦਾ ਵੀ ਹੁਣ ਭਰਾ ਕਹਿਤਾ, ਹੁਣ ਨਹੀਂ ਕਹਿੰਦਾ ਮੈਂ ਪਿੱਛੇ ਹਟਦਾ ਰਾਜਾ ਨਰ ਸੁਲਤਾਨ। ਤੇ ਉਹਦੇ ਕੰਨੀ ਆਇਆ ਭੁੱਖਾ ਸ਼ੇਰ ਚਾਰ ਦਿਨਾਂ ਦਾ, ਉੱਤੇ ਚਾੜੀ ਬੈਠਾ ਸੀ ਉਹਨੂੰ, ਉਹਨੂੰ ਡਰਦਾ ਤੇ ਥੱਲੇ ਉਤਰਦਾ ਤਾਂ ਖਾਂਦਾ ਉਹ। ਉਹ ਕਹਿੰਦਾ ਜਦੋਂ ਆਇਆ ਉਹਦੇ ਕੰਨੀ, ਕਹਿੰਦਾ ਆ ਜਾ ਸ਼ੇਰ ਦਿਆ ਬੱਚਿਆ ਫਿਰ ਮੇਰੇ ਕੰਨੀ ਆਇਆ। ਉਹਨੇ ਢਾਲ ਤੇ ਬੋਛ ਕੇ ਉਹਦਾ ਪੰਜਾ ਤਲਵਾਰ ਨਾਲ ਫੇਰਤੀ ਕਾਲਜੇ 'ਚ। ਕਾਲਜਾ ਪਤਲਾ ਹੁੰਦਾ ਕਹਿੰਦੇ ਸ਼ੇਰ ਦਾ, ਨਾਲ ਦੀ ਨਾਲ ਮਾਰਤਾ ਉਹਨੂੰ। ਕਹਿੰਦਾ ਆ ਜਾ ਉਤਰਿਆ। ਉਤਰਿਆ ਭਾਈ ਜਾਨੀ ਚੋਰ। ਕਹਿੰਦਾ ਅੱਜ ਤੋਂ ਮੈਂ ਮੇਰਾ ਸਰੀਰ ਜਾਨੀ ਚੋਰ ਕਹਿੰਦਾ ਤੇਰਾ ਹੋ ਚੁੱਕਿਆ। ਕਹਿੰਦਾ ਫਿਰ ਹੁਣ ਮੈਂ ਤੈਨੂੰ ਜਾਣ ਤਾਂ ਦਿੰਦਾ ਨਹੀਂ। ਕਹਿੰਦਾ ਮੈਂ ਮੇਰੇ ਪਿਓ ਦਾ ਨਾਂ ਹੈਗਾ ਕੀ ਦੱਸਿਆ ਤੈਬ ਖਾਂ, ਪਤਾ ਨੀ ਕੀ ਦੱਸਿਆ ਸੀ ਉਹਨੇ। ਤੇ ਉਹਦਾ ਕਹਿੰਦਾ ਮੈਂ ਪੁੱਤ ਆਂ ਤੇ ਚੋਰਗੜੀ ਸਾਡਾ ਨਾਂ ਉਹ ਹੈ ਪਿੰਡ ਹੈ। ਕਹਿੰਦਾ ਚੋਰਗੜੀ ਉੱਥੇ ਲੈ ਗਿਆ ਭਈ ਆਪਦੇ ਪਿੰਡ 'ਚ, ਉੱਥੇ ਰੱਖਿਆ। ਦੂਜੇ ਦਿਨ ਕਹਿੰਦਾ ਵੀ ਐਂ ਕਰਕੇ ਮੈਂ ਤਾਂ ਸ਼ੱਕ ਭਰਨ ਜਾਣਾ ਹੈ, ਤੇ ਉੱਥੋਂ ਲੈ ਕੇ ਆਉਣਾ ਤੇਰੀ ਭਰਜਾਈ ਨੂੰ। ਭਾਈ ਦੂਜੇ ਦਿਨ ਉਹ ਆ ਗਿਆ ਲੈ ਕੇ ਆਪਦੀ ਪਲਟਣ ਪੁਲਟਣ ਨਾਲ ਸਾਰਾ ਕੁਛ ਲੈ ਕੇ, ਤੇ ਕਹਿੰਦਾ ਚੱਲ ਪਿਆ ਭਾਈ ਉਹ ਨਰ ਸੁਲਤਾਨ। ਜਾਨੀ ਚੋਰ ਤਾਂ ਆਪਦੇ ਬਾਗੀ ਗਿਆ ਕੰਮ ਤੇ, ਉਹਨਾਂ ਉੱਥੇ ਵਗ ਗਿਆ ਭਾਈ ਤੇ ਉਹ ਆ ਗਿਆ ਲੈ ਕੇ। ਭੂਰੇ ਖਾਂ ਦਾ ਬੇਟਾ ਸੀ ਉਹ, ਜਾਨੀ ਚੋਰ ਸੀ। ਕਹਿੰਦਾ ਵੀ ਮੈਂ ਜਦੋਂ ਭਾਈ ਆ ਗਿਆ ਹੁਣ ਉੱਥੇ ਗਾਹਾਂ ਇਹ ਬੁੱਧ ਸਿਉਂ ਸੀ ਕੋਈ ਰਾਜਾ ਭੈਣ ਦਾ ਖਸਮ, ਤੇ ਉਹਨੇ ਦੇਖੀਆਂ ਵੀ ਰਾਣੀਆਂ ਕਿੰਨੀਆਂ ਸੋਹਣੀਆਂ ਇਹਦੇ ਕੋਲ। ਰਾਣੀ ਜਿਹੜੀ ਉਹਦੇ ਘਰਾਂ ਵਾਲੀ ਸੀ ਉਹਦਾ ਨਾਂ ਨਿਹਾਲ ਦੇਵ ਸੀ।
ਤੇ ਉਹਨੇ ਕਹਿੰਦਾ ਵੀ ਇਹ ਵਜ਼ੀਰ, ਕਹਿੰਦਾ ਵਜ਼ੀਰ ਹੁੰਦੇ ਆ ਭੈਣ ਨੇ ਢੰਗ ਵਾਲੇ, ਕਹਿੰਦਾ ਤੂੰ ਐਂ ਕਰ ਵੀ ਤੂੰ ਰੋਟੀ ਕਰ ਦੇ, ਫਿਰ ਫਿਰ ਲੋਟ ਹੋਊ ਕੰਮ, ਆਪਣੇ ਐ ਨਹੀਂ ਆਉਂਦਾ ਲੋਟ ਕੰਮ। ਉਹਨੇ ਭਾਈ ਰੋਟੀ ਕਰਤੀ ਸਾਰਿਆਂ ਨੂੰ, ਵੀ ਰੋਟੀ ਸਾਰਿਆਂ ਨੂੰ ਕਰਤੀ ਅਸੀਂ। ਰੋਟੀ ਭਾਈ ਖਾ ਕੇ ਸਾਰੇ ਹੁਣ ਫੌਜੀ ਬਕਾਲ ਤਾਂ ਸਾਰੇ ਨਿਕਲੇ ਜਾਂਦੇ ਆ, ਰਾਜਾ ਵੀ ਨਿਕਲ ਗਿਆ। ਤੇ ਮਗਰੋਂ ਨਿਹਾਲ ਦੇ ਘੇਰ ਲਈ ਉਹਨੇ ਮੈਂ ਤੇ ਉਹ ਘੇਰ ਲਈ। ਉਹ ਕਹਿੰਦੇ ਵੀ ਉਹਨਾਂ ਨੇ ਤਿੰਨ ਨੌ ਨੌ ਫੁੱਟੇ ਜ- ਗਜੀ ਉਹ ਦੱਸੀ ਸੀ ਕੰਧ, ਮੇਰੇ ਪਿਓ ਨੇ ਦੱਸਦਾ ਹੁੰਦਾ, ਲੰਘਣ ਨੂੰ ਕਿਤੋਂ ਦੀ ਥਾਂ ਨਹੀਂ ਸੀ। ਤੇ ਉਹ ਲਾਤੇ ਚਾਰ ਚੁਫੇਰੇ ਤਾਕ ਲਾਤੇ ਉੱਚੇ ਉੱਚੇ, ਵਿੱਚ ਦੀ ਕਿਤੋਂ ਨਹੀਂ ਲੰਘਣ ਨੂੰ ਥਾਂ ਨਾ ਪੂਰਾ। ਉਦੋਂ ਨਰ ਸੁਲਤਾਨ ਨੇ ਆਖਿਆ ਵੀ ਹੁਣ ਕਰੀਏ ਕਿਵੇਂ? ਵੀ ਉਹਨੂੰ ਆਖਿਆ ਵੀ ਸਾਡੀ ਰਾਣੀ ਇੱਕ ਰਹਿ ਗਈ। ਉਹ ਕਹਿੰਦਾ ਕੋਈ ਰਾਣੀ ਰੂਣੀ ਨਹੀਂ ਰਹੀ ਤੁਹਾਡੀ, ਐਵੇਂ ਸਾਡੇ ਸਿਰ ਨਾਲ ਲਾਉਣਾ ਤਾਂ ਤੁਹਾਨੂੰ ਰੋਟੀ ਖਵਾਈ ਜਾਣਾ, ਸਾਡੇ ਸਿਰ ਲਈ ਜਾਣਾ। ਕਹਿ- ਕਹਿੰਦਾ ਵੀ ਰਾਣੀ ਰਹੇਗੀ, ਤੂੰ ਐ ਨਾ ਕਰ। ਕਹਿੰਦਾ ਨਾ। ਫਿਰ ਉਹਨੇ ਜਾਨੀ ਚੋਰ ਨੇ ਆਖਿਆ ਮੈਨੂੰ ਯਾਦ ਕਰੀਂ ਨਾ ਤੂੰ ਫਿਰ ਜਦੋਂ ਕੋਈ ਮੌਕਾ ਪਏਗਾ। ਭਾਈ ਉਹਨੇ ਆਖਿਆ, ਉਹਦੇ ਫਿਰ ਯਾਦ ਆ ਗਿਆ ਵੀ ਜਾਨੀ ਨੇ ਆਖਿਆ ਸੀ ਵੀ ਅੱਜੂ ਮੌਕਾ ਕੀ ਪਊ ਆਪਾਂ ਨੂੰ ਫਿਰ ਅੱਜ। ਹੂੰ ਭਾਈ ਉਹਨੇ ਜਾਨੀ ਚੋਰ ਨੂੰ ਯਾਦ ਕਰਿਆ, ਜਿਹੜੇ ਉਹਦੇ ਸਿਪਾਹੀ ਸੀ ਉਹਨਾਂ ਨੂੰ ਰੁੱਕਾ ਫੜਾ ਕੇ ਭੇਜਤਾ ਵੀ ਉਹ ਜਾਨੀ ਚੋਰ ਨੂੰ ਫੜਾ ਦੇ। ਉਹ ਗਾਹਾਂ ਢਾਂਕ ਲਈ ਬੈਠੇ ਸੀ, ਕਿਸੇ ਸ਼ਾਹੂਕਾਰ ਦਾ ਜਹਾਜ਼ ਘੇਰਨਾ ਸੀ। ਉਹ ਕਿਹੜਾ ਥੋੜੇ ਸੀ ਲੁਟੇਰੇ ਇਕੱਠੇ ਹੋਏ ਵੇ। ਤੇ ਉਹ ਕ- ਉਹਨਾਂ ਨੇ ਜਿਹੜੇ ਮੂਹਰਲੇ ਸੀ ਤੇਰੇ ਮੇਰੇ ਵਰਗੇ ਆਪਣੇ ਵਰਗਿਆਂ ਨੇ ਦੇਖਿਆ ਵੀ ਇਹਨਾਂ ਨੂੰ ਆਪਾਂ ਲੁੱਟ ਗਏ। ਉਹ ਕਹਿੰਦਾ ਸਾਡਾ ਸਭ ਕੁਝ ਲੁੱਟ ਲਿਓ, ਸਾਨੂੰ ਕੋਈ ਉਹ ਨਹੀਂ, ਅਸੀਂ ਕਿਹੜਾ ਭੱਜਣ ਭੱਜ ਜਾਂਗੇ ਸੋਥੋਂ ਇੰਨੇ ਜਣਿਆਂ ਚੋਂ ਯਾਰ, ਸਾਨੂੰ ਵੀ ਐਂ ਕਰਕੇ ਕਿਹੜਾ ਜਾਨੀ ਨੂੰ ਮਿਲਾ ਦੇ। ਉਹ ਜਾਨੀ ਚੋਰ ਕਿਤੇ ਨੇੜੇ ਸੀ, ਉਹਨੂੰ ਵੀ ਸੁਣ ਗਿਆ। ਕਹਿੰਦਾ ਕਹਿੰਦਾ ਤੁਸੀਂ ਕਿਵੇਂ ਜਾਨੀ ਨੂੰ ਜਾਣਦੇ ਹੋ? ਕਹਿੰਦੇ ਜਾਣਦੇ ਜੂਣਦੇ ਤਾਂ ਨਹੀਂ ਅਸੀਂ ਹੈਗੇ, ਸਾਡੇ ਕੋਲ ਤਾਂ ਰੁੱਕਾ ਹੈ, ਪੜ੍ਹ ਲਾ। ਉਹ ਪੜ੍ਹਿਆ, ਜਾਨੀ ਚੋਰ ਦੇ ਅੱਖਾਂ ਚੋਂ ਪਾਣੀ ਆ ਗਿਆ ਬੱਚਾ। ਕਹਿੰਦਾ ਮੇਰੇ ਭਰਾ ਤੇ ਇੰਨੀ ਬਿਪਤਾ ਭੈੜੀ? ਕਹਿੰਦਾ ਹਾਂ ਭਾਈ। ਉੱਥੋਂ ਕਹਿੰਦਾ ਵੀ ਉਹਨਾਂ ਨੂੰ ਕਹਿੰਦਾ ਵੀ ਮੈਂ ਤਾਂ ਜਾਣਾ ਹੈ ਇਹਨਾਂ ਇਹਨਾਂ ਨਾਲ, ਤੇ ਤੁਸੀਂ ਹੁਣ ਆਪਦਾ ਕਿਵੇਂ ਕਰਿਓ ਨਾ ਕਰਿਓ। ਜਾਨੀ ਚੋਰ ਤਾਂ ਭਾਈ ਉੱਥੋਂ ਆ ਗਿਆ। ਨਰ ਸੁਲਤਾਨ ਨੂੰ ਕਹਿੰਦਾ ਕੀ ਗੱਲ ਹੈ? ਕਹਿੰਦਾ ਗੱਲ ਕਾਹਦੀ ਹੈ ਯਾਰ, ਇਹਨੇ ਆਇਆ ਕਰਕੇ ਆਪਣੇ ਨਾਲ ਧੱਕਾ ਕਰਿਆ ਨੇ ਬੁੱਧ ਸਿੰਘ ਨੇ। ਕਹਿੰਦਾ ਇੱਕ- ਇੱਕ ਬੁੱਧ ਸਿੰਘ ਕੀ, ਮੈਂ ਅਠਾਰਾਂ ਬੁੱਧ ਸਿੰਘਾਂ ਨੂੰ ਕਹਿੰਦਾ ਕ- ਜਾਮੇ ਦੇ ਮੇਚ ਕਰ ਦੂੰ, ਤੂੰ ਫਿਕਰ ਕੀ ਕਰਦਾ ਹੈ, ਕਿਹੜੀ ਗੱਲ ਦਾ ਫਿਕਰ ਕਰਦਾ ਹੈ? ਕਹਿੰਦਾ ਠੀਕ ਹੈ ਭਾਈ। ਉਹਨੇ ਕੀ ਕਰਿਆ ਜਾਨੀ ਚੋਰ ਨੇ, ਪਰਮਾਤਮਾ ਜਦੋਂ ਬਾਂਹ ਫੜਦਾ ਹੈ, ਉਹਨੇ ਜਿਹੜੀਆਂ ਉਹਦੇ ਕੋਲ ਹੁੰਦੀ ਆ ਚੋਰਾਂ ਕੋਲ ਤਾਂ ਇਹੋ ਜਿਹਾ ਕੁਛ, ਉਹਦੇ ਕੋਲ ਇਹੋ ਜਿਹੀ ਚੀਜ਼ ਸੀ, ਉਹਦੇ ਸੀਖਾਂ ਸੀ ਨਾ ਉਹਦੀਆਂ ਨਾਲੇ ਦੀਆਂ, ਉਹ ਵੱਢ ਕੇ ਗਾਹਾਂ ਲੰਘ ਗਿਆ ਤੇ ਸਾਧ ਬਣ ਕੇ ਬਹਿ ਗਿਆ ਜਾ ਕੇ। ਹੁਣ ਪਹਿਰੇ ਵਾਲਿਆਂ ਨੇ ਦੇਖਿਆ ਵੀ ਪਹਿਲਾਂ ਤਾਂ ਇੱਥੇ ਕੋਈ ਹੈ ਹੀ ਨਹੀਂ ਸੀ, ਆਹ ਕਿੱਥੋਂ ਬਾਬਾ ਉਤਰੀ ਅਵਤਾਰ ਹੀ ਉਤਰਿਆ ਹੈ ਕਿਸੇ ਪਾਸੋਂ, ਨਾ ਖਾਂਦਾ ਹੈ ਕੁਛ ਨਾ ਪੀਂਦਾ ਹੈ, ਝਾਕਦਾ ਹੀ ਨਹੀਂ ਪੈਸੇ ਪੂਸੇ ਕੰਨੀ। ਰਾਜਾ ਰਾਜਾ ਭੱਜਿਆ ਭਾਈ ਉਹਦੇ ਕੋਲੇ, ਬੁੱਧੂ ਬੁੱਧ ਸਿੰਘ। ਕਹਿੰਦਾ ਵੀ ਐਂ ਕਰਕੇ ਮੈਂ ਇਹਨਾਂ ਰਾਣੀ ਚਰਾਈ ਹੈ ਤੇ ਮੇਰੇ ਕੋਲੇ ਰਹਿ ਪੂ। ਕਹਿੰਦਾ ਹਾਂ ਰਹਿ ਤਾਂ ਪਊ, ਐ ਨਹੀਂ ਗੱਲ ਵੀ ਊਈਂ ਰਹਿ ਪੂ, ਐ ਨਹੀਂ ਰਹਿੰਦੀ ਰੂੰਦੀ। ਕਹਿੰਦਾ ਹੋਰ ਪਹਿਲਾਂ ਤਾਂ ਬੋਲੀ ਨਾ ਕਿੰਨੇ ਦਿਨ ਉਹ, ਉਹਦੇ ਨਾਲ ਵੀ ਨਾ ਗੱਲ ਕਰੀ। ਕਹਿੰਦਾ ਜੀ ਬੋਲੇ ਨਹੀਂ ਭਾਈ ਦੋ ਤਿੰਨ ਤਾਂ ਦਾ। ਜਦੋਂ ਬੋਲਿਆ ਤਾਂ ਕਹਿੰਦਾ ਕਹਿੰਦਾ ਮੇਰੇ ਕੋਲੇ ਮੇਰੇ ਰਾਣੀ ਉਹਨਾਂ ਦੀ ਚਰਾਈ ਹੈ, ਕਹਿੰਦਾ ਵੀ ਮੈਂ ਮੇਰੇ ਕੋਲੇ ਰਹਿ ਪੂ। ਉਹ ਕਹਿੰਦਾ ਰਹਿ ਤਾਂ ਪਊਗੀ, ਰਹੂ ਢੰਗ ਨਾਲ। ਉਹਨੇ ਭਾਈ ਕਹਿੰਦਾ ਵੀ ਐਂ ਕਰ, ਸਾਰੇ ਜਿੰਨੇ ਵੀ ਤੇਰਾ ਪਿੰਡ ਹੈ, ਸਾਰਾ ਸ਼ਹਿਰ ਹੈ, ਸਾਰਿਆਂ ਨੂੰ ਕੁੰਡੇ ਤੇ ਡੰਡੇ ਫੜਾ ਦੇ। ਕਹਿੰਦਾ ਦੋ ਰਾਤਾਂ ਦੋ ਰਾਤ ਦਿਨ ਖੜਾਈ ਖੜਕਾਈ ਜਾਣ, ਨਾਲ ਤੈਨੂੰ ਵੀ ਖੜਕਾਉਣੇ ਪੈਣਗੇ। ਕਹਿੰਦਾ ਉਹੀ ਗੱਲ ਭਾਈ ਹੁਣ ਜੇ ਕਹਿੰਦਾ ਜੇ ਸੁੱਤਾ ਫਿਰ ਮੇਰੇ।